ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਅੱਜ ਆ 12 ਜਨਵਰੀ, ਕੱਲ੍ਹ ਲੋਹੜੀ ਆ। ਲੋਹੜੀ ਦੀ ਰੌਣਕ ਤੁਹਾਨੂੰ ਵਿਖਾਉਣਾ। ਆਪਣੇ ਉੱਧਰ ਬਾਜ਼ਾਰ ਲੱਗਦਾ ਗੁੱਡੀਆਂ ਦਾ ਪੂਰਾ, ਪੂਰੀ ਰੌਣਕ ਲੱਗਦੀ, ਗੁੱਡੀਆਂ ਲੋਕੀ ਲੈਣ ਆਉਂਦੇ ਆ। ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਪੈਦਲ ਹੀ ਨਹੀਂ ਬੰਦੇ ਕੋਲ ਲੰਘਿਆ ਜਾਂਦਾ, ਮੋਟਰਸਾਈਕਲ ਤੇ ਦੂਰ ਦੀ ਗੱਲ। ਤੁਹਾਨੂੰ ਵਿਖਾਉਣਾ ਰੌਣਕ ਹੁਣ ਪੂਰੀ ਜਾ ਕੇ, ਪੂਰਾ ਬਾਜ਼ਾਰ ਵਿਖਾਉਣਾ ਤੁਹਾਨੂੰ। ਆ ਗਏ ਆ ਜਿੱਥੋਂ ਸਟਾਰਟ ਹੁੰਦੀ ਹੈ ਨਾ ਰੌਣਕ, ਪਹਿਲੀ ਦੁਕਾਨ ਤੁਹਾਨੂੰ ਵਿਖਾਣੇ ਤੇ ਲਾਸਟ ਤੱਕ ਵਿਖਾਵਾਂਗਾ ਤੁਹਾਨੂੰ ਦੁਕਾਨ। ਵੇਖਿਓ ਕਿੰਨਾ ਰਸ਼ ਆ। ਮੈਂ ਕਹਿੰਦਾ ਆਹ ਵੇਖੋ, ਇੱਥੋਂ ਚਾਲੂ ਹੋ ਜਾਂਦਾ ਜੇ ਕੰਮ। ਆ ਪਹਿਲੀ ਦੁਕਾਨ ਜੇ ਇੱਥੇ, ਤੇ ਇਹ ਤੁਹਾਨੂੰ ਲਾਸਟ ਤੱਕ ਦਾ ਦੁਕਾਨ ਵਿਖਾਵਾਂਗਾ। ਇਹ ਆਪਣਾ ਮਿੱਠਣ ਵੀਰ ਕੁਲਵੰਤ ਗੁੱਡੀਆਂ ਵੇਚਣ ਡਿਆ ਵੀ। ਆ ਵੇਖਿਓ, ਇੱਥੋਂ ਸਟਾਰਟ ਹੋ ਜਾਣਾ ਕੰਮ ਤੇ ਅੱਗੇ ਅੱਗੇ ਤੁਹਾਨੂੰ ਵਿਖਾਉਣਾ, ਪੂਰਾ ਬਾਜ਼ਾਰ ਵਿਖਾਉਣਾ। ਤੇ ਇੱਥੋਂ ਚਾਲੂ ਹੋ ਜਾਂਦਾ ਕੰਮ, ਹੁਣ ਅੱਗੇ ਅੱਗੇ ਤੁਹਾਨੂੰ ਆਈ ਜਾਓ, ਵਿਖਾਈ ਜਾਣਾ। ਸੰਨੀ ਕਿੱਥੇ ਗਿਆ? ਆ ਵੇਖੋ, ਇੱਥੋਂ ਚਾਲੂ ਹੋ ਗਈ ਰੌਣਕ, ਇੱਥੋਂ ਰੌਣਕ ਚਾਲੂ ਹੋ ਗਈ ਹੈ। ਚਲਾ ਚਲੀਏ ਸੰਨੀ। ਆ ਤੁਹਾਨੂੰ ਹੁਣ ਵਿਖਾਈ ਜਾਣੀ ਨਾਲ ਨਾਲ ਹੀ। ਆ ਵੇਖੀ ਜਾਇਓ, ਆ ਇੱਥੋਂ ਹੁਣ ਆ ਦੂਜੀ ਦੁਕਾਨ ਆ। ਆ ਪੂਰਾ 1 ਕਿਲੋਮੀਟਰ ਤੱਕ ਇਦਾਂ ਹੀ ਰੌਣਕ ਲੱਗੀ ਪੂਰੀ 1 ਕਿਲੋਮੀਟਰ ਤੱਕ। ਅੱਗੇ ਵੇਖਿਓ ਤੇ ਅੱਗੇ ਤੰਬੂ ਕਨਾਤਾਂ ਪੂਰੀਆਂ ਇੱਥੇ ਵੀ ਚੱਲ ਲੱਗੀਆਂ, ਅੱਗੇ ਵੇਖੋ ਪੂਰੀਆਂ ਲੱਗੀਆਂ ਹੋਣੀਆਂ ਆ। ਆ ਹੁਣ ਇੱਥੋਂ ਚਾਲੂ ਹੋਏ ਨੀ ਰੌਣਕ। ਇਹਦੇ ਤੇ ਅੱਗੇ ਵੇਖਿਓ, ਤੁਹਾਨੂੰ ਪੈਦਲ ਨਹੀਂ ਬੰਦੇ ਕੋਲ ਲੰਘਿਆ ਜਾਣਾ। ਹੁਣ ਤੇ ਅਸੀਂ ਤੁਰ ਕੇ ਜਾਈ ਜਾਣ ਡੇ ਨਾ, ਅੱਗੋਂ ਵੇਖੋ ਪੈਦਲ ਨਹੀਂ ਲੰਘਿਆ ਜਾਣਾ ਬੰਦੇ ਕੋਲ। ਹਾਂ, ਅੱਗੇ ਰਸ਼ ਵੇਖੀ ਜਾਇਓ ਬਸ। ਆਹ ਵੇਖੋ, ਇਹ ਹੁਣ ਇੱਥੋਂ ਚਾਲੂ ਹੋ ਜਾਣਾ ਕੰਮ ਹੁਣ ਹੌਲੀ ਹੌਲੀ। ਉਹ ਅੱਗੇ ਵਿਖਾਉਣਾ ਤੁਹਾਨੂੰ ਹੋਰ ਬਾਜ਼ਾਰ। ਸੰਨੀ ਓਏ, ਓ ਸੰਨੀ ਓਏ, ਸੰਨੀ। ਆ ਆਪਣਾ ਸੰਨੀ ਗੁੱਡੀਆਂ ਪਹਿਲੇ ਬਣਾਉਣ ਡਿਆ ਸੀ, ਹੁਣ ਗੁੱਡੀਆਂ ਵੇਚਣ ਡਿਆ, ਬਾਹਰ ਆ ਕੇ ਵੇਚਣ ਡਿਆ ਹੁਣ।
ਵੇਚਣ ਦਿਆ।
ਪਹਿਲੇ ਤੇ ਅੰਦਰ ਬਣਾਉਣ ਡੇ।
ਬਾਜ਼ਾਰ ਆਣ ਕੇ ਨਾਲੇ ਸੇਲ ਪੂਰੀ, ਰੇਟ ਵੀ ਠੋਕ ਕੇ ਲੱਗਣ ਦਿਆ ਜੇ।
ਠੋਕ ਕੇ ਲਾਣ ਡਿਆ। ਬਾਜ਼ਾਰ ਨਾਲੋਂ ਸਸਤਾ ਕਿ ਮਹਿੰਗਾ?
ਠੋਕ ਕੇ ਠੋਕ ਕੇ। ਨਹੀਂ, ਬਾਜ਼ਾਰ ਨਾਲੋਂ ਮਹਿੰਗਾ।
ਸਸਤਾ ਮੰਮਾ।
ਨਹੀਂ, ਸਸਤਾ ਕੁਛ ਨਹੀਂ ਇੱਥੇ। 70 ਰੁਪਏ ਦਾ ਗੁੱਡਾ ਵੇਚਣ ਦੇ ਅਗਲੇ।
ਆ ਵੇਖਿਓ, ਅੱਗੋਂ ਹੁਣ ਚੱਲੀ ਆ ਉਹ ਕੰਮ, ਤੁਸੀਂ ਬਾਹਰ ਵੇਖਿਓ ਬਣਦਾ ਕੀ ਅੱਗੇ। ਲਾਈਟ ਜੀ ਹੁਣ ਅੱਗੇ ਬੰਦ ਕਰ ਦਈਏ ਕਿ ਰਹਿਣ ਦੀਏ? ਚੱਲਣ ਦੀ ਲਾਈਟ ਵੀ। ਇਹ ਹੁਣ ਆਪਾਂ ਅੱਗੇ ਅੱਗੇ ਵੜੀ ਜਾਣਾ ਬਾਜ਼ਾਰ 'ਚ। ਅੱਗੇ ਅੱਗੇ ਹੁਣ ਜਿਉਂ ਜਿਉਂ ਆਪਾਂ ਅੱਗੇ ਅੱਗੇ ਬਾਜ਼ਾਰ ਜਾਈ ਜਾਣਾ, ਉਹ ਵੇਖਿਓ ਅੱਗੋਂ ਤੁਰਿਆ ਨਹੀਂ ਜਾਣਾ। ਅੱਗੋਂ ਵੇਖਿਓ ਵੀਡੀਓ ਕਿੱਦਾਂ ਮਸਾਂ ਹੀ ਬਣਨੀ ਅੱਗੋਂ ਮੈਨੂੰ ਲੱਗਦਾ। ਇਹ ਆਹ ਵੇਖੋ ਹੁਣ ਅੱਗੇ ਇੱਥੇ ਅੱਗੋਂ ਹੁਣ ਰਸ਼ ਚਾਲੂ ਹੋ ਜਾਣਾ। ਇੱਥੋਂ ਹੁਣ ਜਗ੍ਹਾ ਜਗ੍ਹਾ ਭੀੜੀ ਹੋਈ ਜਾਣੀ ਆ। ਹਾਂ, ਲਓ ਜੀ, ਇਹ ਆਪਣੇ ਨਾਲ ਸੰਨੀ ਵੀ ਤੁਰਨ ਡਿਆ ਜੇ। ਇਹ ਹੁਣ ਇੱਥੇ ਵੇਖਿਆ ਹੁਣ ਕੀ ਬਣਦਾ ਹੁਣ। ਲਓ ਜੀ,
ਆਏ ਭੁੱਲਾ ਭਾਈ
ਕਿੱਥੇ ਆ ਘੁੱਲਾ ਭਾ?
ਇਹ ਲਾਇਆ ਇਹਨੇ। ਹਾਂਜੀ ਭਾਈ, ਇੱਧਰ ਇੱਧਰ ਕਰੇ ਗੱਲ।
ਆਹ ਵੇਖੋ ਹੁਣ ਆਹ ਸੂਰਜ ਚੱਲੀ ਜਾਂਦਾ ਕੰਮ।
ਠੀਕ ਠਾਕ ਜੀ?
ਆਹ ਵੇਖੋ ਰਸ਼ ਵੇਖੀ ਜਾਇਓ ਹੁਣ। ਆਹ ਰਿੰਕੂ ਖਲੋਤਾ ਜੇ,
ਰਿੰਕੂ ਵੀਰ ਜੀ।
ਚੱਲੀ ਜਾਂਦਾ ਕੰਮ। ਰਿੰਕੂ ਹੋ ਗਿਆ। ਔਰ ਇਹ ਆਪਣੇ ਬੰਦੇ ਲੱਗੇ ਵੇਚਣ ਗੁੱਡੀ। ਅੱਗੇ ਵੇਖਿਓ ਹੁਣ ਰਸ਼, ਆਓ ਅੱਗੇ ਵੇਖੋ, ਵੇਖੀ ਜਾਓ ਰਸ਼ ਅੱਗੇ ਕਿੰਨਾ ਕਿੰਨਾ ਰਸ਼ ਆ। ਵੇਖਿਓ ਇੱਥੇ ਤੁਹਾਨੂੰ ਦੱਸਣਾ ਤੁਰ ਕੇ ਨਹੀਂ ਲੰਘਿਆ ਜਾਣਾ ਜਿੰਨਾ ਰਸ਼ ਆ।
ਵੇਖੀ ਜਾਓ ਜੀ।
ਇੱਧਰ ਵਿਖਾਈ ਜਾ ਸੰਨੀ ਰਸ਼। ਆਹ ਵੇਖੋ ਤੁਰਨ ਕੀ ਡਿਆ, ਇੰਨਾ ਰਸ਼। ਵੇਖੀ ਜਾਓ ਰਸ਼, ਵੇਖੋ ਰਸ਼, ਇੱਥੇ ਤੁਰ ਕੇ ਨਹੀਂ ਤੁਹਾਨੂੰ ਦੱਸਣ ਡਿਆ ਲੰਘਿਆ ਜਾਣਾ। ਤੇ ਮੇਲਾ ਲੱਗਦਾ ਪੂਰਾ। ਲੈ ਵੇਖੋ ਗੁੱਡੀਆਂ ਹੀ ਗੁੱਡੀਆਂ ਇੱਥੇ।
ਆਹ ਵੇਖੋ, ਆਹ ਬੱਬੂ ਭਾਜੀ ਆਪਣੇ ਇਹ ਗੁੱਡੀ ਵੇਚ ਰਹੇ ਅੱਜ।
ਬੱਬੂ ਬੱਬੂ ਜਾਨ ਆਪਣੇ ਬੱਬੂ ਭਾਜੀ। ਆ ਵੇਖੋ ਜੀ ਆ ਗਏ। ਲੈ ਅੱਗੇ ਵੇਖੀ ਜਾਇਓ ਬਾਹਰ ਬਣਦਾ ਕੀ ਹੈ।
ਹਾਂਜੀ ਯਾਰ, ਉਹ ਅੱਗੇ ਫੋਨ
ਇੱਧਰ ਵੇਖੋ ਰਸ਼ ਵੇਖੋ ਕਿਆ ਇੱਥੇ।
ਜਾ ਜਾ ਅੱਗੇ ਜਾ। ਹਾਂ, ਜਾਣ ਦੇ, ਚੱਲਦਾ, ਆਉਂਦੇ ਆਉਂਦੇ ਆਉਂਦੇ।
ਆ ਗਈਆਂ ਲੋਹੜੀਆਂ ਤੇ ਗੁੱਡੀਆਂ ਰਹਿ ਗਈਆਂ ਥੋੜੀਆਂ।
ਉਹ ਲੈ ਬਾਦਸ਼ਾਹ, ਤੇਰੀ ਵੀਡੀਓ ਬਣਾ ਦੀ, ਆ ਗਿਆ ਲੋਹੜੀਆਂ ਵੀਡੀਓ।
ਇਹ ਨਹੀਂ ਗੱਲ ਪੂਰੀ। ਇਹ ਅੰਮ੍ਰਿਤਸਰ ਚ ਭੂਤਨਪੁਰੇ ਬਹੁਤ ਇੱਥੇ ਰਸ਼ ਰਹਿੰਦਾ ਲੋਹੜੀ ਵਾਲੇ ਦਿਨ, ਇੱਕ ਦਿਨ ਪਹਿਲੇ ਤੱਕ।
ਹਾਂ, ਉਹ ਨਜ਼ਾਰੇ ਲੋ, ਆ ਵੇਖੋ।
ਅੱਗੇ ਤੁਹਾਨੂੰ ਹੋਰ ਰਸ਼
ਅੱਗੇ ਮਾਹੌਲ ਖਾਓ, ਜਾਓ ਚਲੋ।
ਅੱਗੇ ਵੇਖਿਓ ਰਸ਼ ਬਣਦਾ ਕੀ ਆ।
ਇਹ ਜੀ ਹਲਵਾਈ ਸਾਹਿਬ ਗੁੱਡੀਆਂ ਖਰੀਦ ਰਹੇ ਨੇ।
ਅੱਗੇ ਰਾਹ ਹੀ ਪੂਰਾ ਬੰਦ ਕੀਤਾ ਨਾ, ਰਾਹ ਪੂਰਾ ਬਲੋਕ ਹੋਇਆ ਨਾ ਆਇਆ। ਅੱਗੇ
ਜਾਣ ਜਾਣ, ਕੋਈ ਨਹੀਂ, ਕੋਈ ਨਹੀਂ।
ਸੰਦੀਪ ਭਾਈ ਨੂੰ ਵੀ ਮਿਲਾਵਾਂਗੇ ਤੁਹਾਨੂੰ। ਆਹ ਵੇਖੋ ਆਹ ਵੇਖੋ ਸੰਦੀਪ ਆਪਣਾ ਆ ਗਿਆ। ਆਹ ਵੇਖਿਓ ਹੁਣ ਅੱਗੇ ਤੇ ਰਾਹ ਹੀ ਬੰਦ ਹੋਣਾ, ਤੁਹਾਨੂੰ ਵਿਖਾਨੇ ਆਇਓ।
ਅੱਗੇ ਪੂਰਾ ਜ਼ੋਰ। ਅੱਗੇ ਕਿੱਥੇ ਜਾਣਾ? ਅੱਗੇ ਭੂਤ ਬਹੁਤ ਚਾਲੂ ਹੋ ਗਏ ਅੱਗੇ।
ਆਇਆ ਅੱਗੇ ਮੇਰਾ ਨਾ 1 ਕਿਲੋਮੀਟਰ ਤੇ ਆਪਾਂ ਆ ਗਏ ਲੰਘ ਕੇ। ਰਸ਼ ਵੇਖੋ, ਆਹ ਵੇਖੋ।
ਮਾਲ ਹੀ ਵੇਖੋ ਨਾਲ।
ਅੱਗੇ ਵੇਖਿਓ ਹੁਣ ਤੁਰ ਕੇ ਨਹੀਂ ਲੰਘਿਆ ਜਾਣਾ। ਇਹਨਾਂ ਕੈਮਰੇ ਅੱਗੇ ਸਾਰੇ ਆਈ ਜਾਂਦੇ ਈ।
ਕੈਮਰਾ ਕੇ ਸਾਰੇ ਆਂਦੇ, ਤੈਨੂੰ ਪਤਾ ਵੀਡੀਓ ਬਣਨੀ ਹੈ।
ਵੇਖੋ ਜੀ ਰਸ਼
ਬਸ ਕਰੀਏ।
ਆਇਆ ਉਹ ਤੇ ਤੱਕ ਹੋ ਗਿਆ ਨਾ, ਬਾਹਰ ਥੋੜਾ ਜਿਹਾ ਰਹਿ ਗਿਆ ਅੱਗੇ ਉਹ।
ਚਲੋ ਚਲੋ ਚਲੋ, ਧਿਆਨ ਨਾਲ, ਧਿਆਨ ਨਾਲ।
ਹੈ ਕਿ ਨਹੀਂ ਲੋਹੜੀ ਅੰਮ੍ਰਿਤਸਰ ਵਾਲਿਆਂ ਦੀ ਪੂਰੀ? ਮੈਂ ਕਹਿੰਦਾ ਭੂਤਨਪੁਰੇ ਜੇ ਆਓ, ਗੁੱਡੀਆਂ ਸਸਤੀਆਂ ਵੀ ਮਿਲਦੀਆਂ ਇੱਥੇ। ਓਏ ਉਹ ਦੁਕਾਨ ਜਾਣੀ ਸੀ ਪਹਿਲੇ ਹੀ। ਇੱਥੋਂ ਨਹੀਂ ਲੰਘਿਆ ਜਾਣਾ।
ਜਾਣ ਦੇ, ਜਾਣ ਦੋ।
ਆਹ ਲੋ ਇੱਥੇ ਤੁਰ ਕੇ ਨਹੀਂ ਲੰਘਿਆ ਜਾਂਦਾ, ਲੋਕਾਂ ਨੇ ਮੋਟਰਸਾਈਕਲ ਵਾੜੇ ਆ ਵੇ।
ਫੋਨ ਆ ਗਿਆ ਜੀ।
ਕੋਈ ਗੱਲ ਨੀ। ਇੱਧਰ ਬਣਾ ਸਤਾਰ ਦੀ।
ਲਓ ਜੀ, ਲਓ ਜੀ, ਉਸਤਾਦ ਹੁਣੀ ਗੁੱਡੀ ਵੇਚ ਰਹੇ ਨੇ। ਹਾਂਜੀ,
ਉਸਤਾਦ ਜੀ ਹੁਣੀ ਆਪਣੇ ਗੁੱਡੀਆਂ ਵੇਚਣ ਦੇ।
ਬਸ ਚਲੋ, ਦਰਜਨ, ਇਹ ਦਰਜਨ ਵੇਚਣ ਦੇ ਆ।
ਹਾਂਜੀ, ਮਿਸ਼ਪਾ ਕਿੱਥੇ ਜੋ?
ਚੱਲੀਏ, ਮੈਂ ਕਹਿੰਦਾ ਹੁਣ
ਆਹ ਥੋੜਾ ਜਿਹਾ ਹੋਰ ਰਹਿ ਗਿਆ ਤੁਹਾਨੂੰ। ਹਵੇਲੀ 'ਚ ਵੀ ਵੇਖ ਲਓ ਗੁੱਡੀਆਂ ਲੱਗੀਆਂ, ਹਵੇਲੀ 'ਚ ਵੀ ਸਾਰਾ ਕੰਮ ਹੀ ਇੱਥੇ
ਪੂਰੀ ਓਕੇ ਰਿਪੋਰਟ ਹੋਈ ਆ।
ਬਣਦੀ ਕਿ ਨਹੀਂ ਪੂਰੀ ਗੱਲ? ਜਿਹਨੂੰ ਕਿਸੇ ਨੂੰ ਨਹੀਂ ਵੀ ਪਤਾ, ਅਗਲੀ ਵਾਰੀ ਜ਼ਰੂਰ ਇੱਥੇ ਆਓ, ਹੋਰ ਰਸ਼ ਪਏਗਾ।
ਹਾਂ,
ਅਗਲੀ ਵਾਰੀ ਹੋਰ ਰਸ਼ ਪਏਗਾ। ਆਹ ਵੇਖੋ ਸਾਰੇ ਕੰਮ, ਜਿਹੜਾ ਟੈਂਟ ਹਾਊਸ ਵਾਲਾ ਉਹ ਵੀ ਗੁੱਡੀਆਂ ਇੱਥੇ ਵੇਚਦਾ, ਸਾਰੇ ਕੰਮ ਇਹ ਕਰਦੇ ਆ ਭੂਤਨਪੁਰੇ 'ਚ। ਵਾਹ, ਉਹ ਉੱਥੇ ਆ ਕੇ ਖਤਮ ਹੋ ਜਾਣਾ ਕੰਮ ਅੱਗੋਂ। ਹੁਣ ਫੇਰ ਵਾਪਸੀ ਤੁਹਾਨੂੰ ਵਿਖਾਨੇ, ਹੋਰ ਰਸ਼ ਇੱਥੇ ਵਧੀ ਜਾਣਾ। ਇਹ ਨਹੀਂ ਕਿ ਇੱਥੇ ਆ ਥੋੜਾ ਕੁ ਚਿਰ ਗੁੱਡੀਆਂ ਵਿਕਣੀਆਂ ਤੇ ਮੇਰੇ ਹਿਸਾਬ ਨਾਲ ਰਾਤ 1-1 ਵੱਜ ਜਾਂਦਾ, ਗੁੱਡੀਆਂ ਲੋਕੀ ਆਈ ਜਾਂਦੇ ਲੈਣ। ਹਾਂ, ਅੱਗੋਂ ਵੇਖੀ ਜਾਓ ਬਾਹਰ, ਇੱਧਰ ਦੇਖੋ ਕੀ ਬਣ ਡਿਆ ਏ। ਆਹ ਵੇਖੋ ਦਾਦੀ ਲਾਗੇ ਕਰ ਲਓ ਕੈਮਰਾ, ਇਹ ਕੈਮਰਾ ਲਾਗੇ ਕਰ।
ਸਿੱਧੂ ਮੂਸੇਵਾਲਾ।
ਉਸਤਾਦ ਹੁਣੀ ਆਪਣੇ ਗੁੱਡੀਆਂ ਵੇਚਣ ਦੇ ਨੇ ਪੂਰੀਆਂ, ਤੇ ਰਸ਼ ਹੀ ਬੜਾ, ਤੇ ਮੈਂ ਕਹਿੰਦਾ ਅਸੀਂ ਤੇ ਫੋਨ ਦਾ ਵੀ ਕਿਤੇ ਡਰ ਲੱਗਦਾ, ਕਿਤੇ ਫੋਨ ਹੀ ਨਾ ਥੱਲੇ ਡਿੱਗ ਜੇ, ਨਾਲੇ ਹੋਲ ਪੈ ਜਾਣੇ ਜੇ ਫੋਨ ਥੱਲੇ ਡਿੱਗ ਗਿਆ ਤੇ। ਮੈਂ ਨਾਲੇ ਫੋਨ ਥੱਲੇ ਡਿੱਗ ਗਿਆ ਤੇ ਝਟਕਾ ਲੱਗ ਜਾਣਾ ਸਿੱਧਾ ਹੀ। ਫੋਨ ਦਾ ਵੀ ਡਰ ਹੀ ਲੱਗਦਾ। 50,000 ਦੀ ਤੇ ਦੀ ਸਕਰੀਨ ਹੀ ਪੈਣੀ ਜੇ ਟੁੱਟ ਗਿਆ ਤੇ। ਨਾਲ ਓ ਨਹੀਂ ਆਇਆ ਕਰ ਐਂ।
ਆ ਇਹ ਨਲੀ ਆ ਵੀਡੀਓ, ਨਲੀ ਨਲੀ ਨਲੀ।
ਲੈ ਵੀ ਵੇਖੋ, ਤੁਸੀਂ ਮਸਾਂ ਹੀ ਲੰਘਣ ਡੇ ਜੇ। ਆਹ ਵੀਰ ਹੋਣੀ ਮੋਟਰਸਾਈਕਲ ਤੇ ਆਈ ਜਾਂਦੇ, ਪੈਦਲ ਨਹੀਂ ਲੰਘਿਆ ਜਾਂਦਾ। ਇਹਦੇ ਤੇ ਐਂ ਜਿਵੇਂ ਅਸੀਂ ਮੇਲਿਆਂ ਤੇ ਨਹੀਂ ਆਏ ਹੁੰਦੇ, ਮੇਲੇ ਲੱਗੇ ਹੁੰਦੇ ਜਿਵੇਂ ਬੋੜੀ ਸਾਹਿਬ ਦਾ ਮੇਲਾ ਲਾ ਲਓ ਜਾਂ ਕਿੱਦਾਂ। ਇਹ ਤੇ ਅੰਮ੍ਰਿਤਸਰ ਦੀ ਸਭ ਤੋਂ ਸਸਤੀ ਗੁੱਡੀ ਇੱਥੇ ਵਿਕਦੀ, ਕਿਉਂਕਿ ਇੱਥੇ ਬਣਦੀ ਹੈ ਨਾ ਗੁੱਡੀ, ਤਾਂ ਕਰਕੇ ਸਾਰੇ ਲੋਕੀ, ਪਹਿਲੇ ਕਿਸੇ ਨੂੰ ਪਤਾ ਨਹੀਂ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇੱਥੇ ਗੁੱਡੀ ਬਣਦੀ ਹੈ, ਵਿਕਦੀ, ਸਸਤੀ ਵਿਕਦੀ, ਤਾਂ ਕਰਕੇ ਸਾਰਾ ਸ਼ਹਿਰ ਹੀ ਅੰਮ੍ਰਿਤਸਰ ਇੱਥੋਂ ਆਉਂਦਾ ਆ। ਇੱਧਰ ਇੱਥੇ ਹਲੇ ਹੋਰ ਰਸ਼ ਘਟਣ, ਹਲੇ ਹੌਲੀ ਹੌਲੀ ਵਧੀ ਜਾਣਾ ਰਸ਼। ਰਸ਼ ਮੈਂ ਕਹਿੰਦਾ ਬਹੁਤ ਹੋਇਆ ਨਾ ਹਲੇ, ਮੇਰੇ ਹਿਸਾਬ ਨਾਲ ਵੱਜੇ ਆ ਕੋਈ 8:30 ਵੱਜੇ ਆ, ਹੌਲੀ ਹੌਲੀ ਰਸ਼ ਵਧੀ ਜਾਣਾ ਜਿਉਂ ਜਿਉਂ ਸਮਾਂ ਲੰਘਦਾ ਜਾਣਾ। ਤੇ ਗੁੱਡੀ ਇੱਥੇ ਕੋਈ ਵੀ ਨਿਰਾਸ਼ ਹੋ ਕੇ ਨਹੀਂ ਜਾਂਦਾ, ਸਾਰਿਆਂ ਨੂੰ ਮਿਲਦੀ ਮਿਲਦੀ ਇੱਥੇ ਗੁੱਡੀ, ਸਸਤੇ ਰੇਟ ਤੇ ਵੀ ਮਿਲਦੀ। ਆਹ ਵੇਖ ਲੈ ਵੀ ਇੱਧਰ ਘਰਾਂ 'ਚ ਵੇਖ ਲਓ ਗੁੱਡੀਆਂ ਰੱਖੀਆਂ ਸਾਰਿਆਂ ਨੇ। ਆਹ ਵੇਖ ਲਓ, ਲੈ ਵੀ ਹਲੇ ਮੈਂ ਕਹਿੰਦਾ ਵੇਖੀ ਆਇਓ ਰਸ਼ ਬਣਦਾ ਕਿੰਨਾ। ਵੇਖਦੇ ਆ, ਵੇਖਦੇ ਤੁਸੀਂ ਤੇ ਵੇਖੋ ਪਹਿਲੇ। ਲੈ ਆਪਣੇ ਬੱਬੂ ਭਾਈ ਗੁੱਡੀ ਕਹਿਣ ਦੇ ਵੇਖ ਲਓ ਆ ਕੇ।
ਆਜੋ ਆਜੋ ਜਲਦੀ ਜਲਦੀ।
ਆ ਸਾਰੇ ਵੇਖ ਲਓ ਕਿੰਨਾ ਰਸ਼ ਜੇ। ਹੋਰ ਬੱਬੂ ਠੀਕ ਹੈ? ਚੱਲ ਵਧੀਆ ਚਾਹੀਦਾ। ਆ ਵੇਖੋ ਘਰਾਂ ਘਰਾਂ 'ਚ ਕੰਮ ਗੁੱਡੀਆਂ ਦਾ ਹੁੰਦਾ ਇੱਥੇ, ਗੁੱਡੀਆਂ ਲੋਕੀ ਬਣਾਈ ਜਾਂਦੇ ਤੇ ਵੇਚੀ ਜਾਂਦੇ। ਇਹ ਇਹਨਾਂ ਦੀਆਂ ਨਾ ਬਾਕੀ ਜਦੋਂ ਜੰਮੂ 'ਚ ਰੱਖੜੀ ਤੇ ਸਾਰੇ ਕਿਤੇ ਗੁੱਡੀ ਐਕਸਪੋਰਟ ਵੀ ਕਰਦੇ ਆ। ਆਹ ਵੇਖੋ, ਆਹ ਆਪਣਾ ਮਿੱਠਣ
ਉਹ ਆਈ ਰੌਣਕ ਮੇਲਾ ਵਿਖਾ ਦੇਣਾ ਪਿੱਛੋਂ ਤੱਕ।
ਮਿੱਠਣ ਸ਼ਾਹ ਜੀ, ਇਹ ਆਪਣਾ ਘਰ ਚੌਂਕ 'ਚ ਇਹਨਾਂ ਦਾ।
ਇਹ ਵੇਲੇ ਪੂਰਾ ਜ਼ੋਰ ਟਿੱਕੀ ਦਾ ਇਹਨਾਂ ਨੇ।
ਬੜਾ ਰਸ਼ ਹੀ ਹਲੇ, ਰਸ਼ ਹੈਗਾ ਹਲੇ ਬਥੇਰਾ, ਹਲੇ ਘੱਟ ਆ, ਕਹਿਣ ਦਾ ਮਤਲਬ ਕਿ ਹਲੇ ਹੋਰ ਪੈਣਾ ਹਲੇ। ਵੇਖਿਓ ਰਸ਼ ਹਲੇ ਹੋਰ ਵਧੀ ਜਾਣਾ, ਜਿੰਨਾ ਜਿੰਨਾ ਟਾਈਮ ਹੋਈ ਜਾਣ ਡਿਆ ਉਹਨਾਂ ਨਾਲ ਰਸ਼ ਵਧੀ ਜਾਣਾ। ਇਹਦੇ ਤੁਰ ਕੇ ਨਹੀਂ ਲੰਘਿਆ ਜਾਣਾ। ਇੱਥੇ ਤੇ ਆ ਖਾਲੀ ਹੈ ਨਾ, ਜਿਵੇਂ ਥੋੜਾ ਜਿਹਾ ਹੁਣ ਚੌਂਕ ਆ। ਵੇਖਿਓ ਵੇਖਿਓ ਅੱਗੇ ਬਣਦਾ ਕੀ ਹੈ, ਵੇਖਿਓ ਅੱਗੇ ਬਣਦਾ ਕੀ। ਇੱਥੇ ਤੇ ਖਲੋਣ ਨੂੰ ਨਹੀਂ ਜਗ੍ਹਾ, ਇਹਦੇ ਲੰਘ ਤੁਰ ਕੇ ਨਹੀਂ ਲੰਘਣ ਨੂੰ ਜਗ੍ਹਾ ਮਿਲਦੀ ਆ, ਜਿੰਨਾ ਇੱਥੇ ਖਾਲੀ ਹੈ।
ਆ ਆਪਣਾ ਗੇਂਦੀ ਵੀਰ ਲੋਹੜੀ ਮਨਾਉਣ ਆਏ ਨੇ ਇੱਥੇ। ਅੱਗੇ ਹੁਣ ਜਾਵਾਂਗੇ ਹੁਣ ਥੋੜੇ ਆ, ਜੇ ਤੇ ਆ ਸੜਕ ਨਾ ਖੁੱਲੀ ਹੋਵੇ ਤੇ ਫੇਰ ਲੋਕਾਂ ਦਾ ਕੀ ਬਣੂ, ਕਿੱਥੇ ਕਿੱਥੇ ਗੱਡੀ ਲਾ ਕੇ ਜਾਣਗੇ। ਆਹ ਵੇਖੋ, ਸਾਰੀਆਂ ਇੱਥੇ ਗੱਡੀਆਂ ਲੱਗੀਆਂ, ਆਹ ਸਾਰੀਆਂ ਗੱਡੀਆਂ ਇੱਥੇ ਹੀ ਲੱਗੀਆਂ। ਮੁੰਡੇ ਇੱਥੇ ਗੱਡੀਆਂ ਲਾਉਂਦੇ, ਸੜਕ ਖੁੱਲੀ ਦੇਖ ਕੇ ਗੱਡੀਆਂ ਲਾ ਜਾਂਦੇ ਆ। ਤੇ ਉਧਰੋਂ ਫਿਰ ਆਪਣੇ ਗੇਂਦੀ ਸ਼ਾਹ ਜੀ ਟਿੱਕੀਆਂ ਲਾਉਣ ਡੇ, ਟਿੱਕੀਆਂ ਗੇਂਦੀ। ਆਹ ਵੇਖੋ, ਗੇਂਦੂ ਸ਼ਾਹ ਜੀ ਟਿੱਕੀਆਂ ਲਗਾ ਰਹੇ ਨੇ ਮੇਲੇ 'ਚ। ਇਹਨਾਂ ਨੇ ਆਪਣੀ ਰੇਹੜੀ ਲਾਈ ਮੇਲੇ 'ਚ, ਮੇਲੇ 'ਚ ਆਪਣੀ ਇਹਨਾਂ ਨੇ ਰੇਹੜੀ, ਪਾਰਟ ਟਾਈਮ ਜੋਬ ਆਪਣੀ, ਮੇਲੇ 'ਚ ਰੇਹੜੀ ਲਾਈ ਇਹਨੇ। ਤੇ ਚਲਾ ਪੁੱਤ, ਚੁੱਕ ਕੇ ਗੁੱਡੀਆਂ ਲਿਆਣ ਡੇ, ਇੰਨਾ ਰਸ਼ ਪੈ ਗਿਆ। ਵੇਖੋ ਰਸ਼, ਹਾਂ ਕਿੱਦਾਂ ਮੈਂ ਕਹਿੰਦਾ ਇੱਧਰੋਂ ਦੇ ਹੈ ਕਿਤੇ ਇੰਨਾ ਅੰਮ੍ਰਿਤਸਰ 'ਚ ਰਸ਼ ਕਿਤੇ ਬਾਜ਼ਾਰਾਂ ਵਿੱਚ, ਜਿੰਨਾ ਇੱਥੇ ਸਾਡੇ ਮਹੱਲੇ 'ਚ ਹੀ ਇੰਨਾ ਰਸ਼ ਆ। ਇਹ ਭੂਤਨਪੁਰਾ ਪੈਂਦਾ ਜੇ, ਜਿੱਥੇ ਆਣ ਗੁੱਡੀ ਲੈਣ ਆਉਣ ਡੇ ਆ। ਭੂਤਨਪੁਰਾ ਹੀ ਗੁੱਡੀਆਂ ਕਰਕੇ ਮਸ਼ਹੂਰ ਆ ਹੁਣ ਕਿੰਨਾ। ਆ ਵੇਖੋ ਜੀ, ਹੁਣ ਗੇਂਦੂ ਹੁਣੀ ਗੁੱਡੀ ਲੈਣ ਆ ਗਏ ਆ ਸਾਰੇ। ਹੁਣ ਗੁੱਡੀ ਘਟਾਉਣ ਡੇ ਆ ਉਹ ਭਾਜੀ ਸੁਰਜੀਤ ਭਾ ਹੁਣੀ ਸਾਰੇ ਆ। ਮਿੱਠਾ ਤੇ ਗੇਂਦੂ ਗੁੱਡੀ ਲੈ ਰਹੇ ਨੇ, ਗੁੱਡੀ ਦੀ ਖਰੀਦ ਫਰੋਖਤ ਕਰਨ ਦੇ। ਇੱਧਰ ਵੀ ਵੇਖੋ ਕੀ ਬਣਦਾ ਨਾ ਰਸ਼। ਮੈਂ ਕਹਿੰਦਾ ਪੂਰੇ ਅੰਮ੍ਰਿਤਸਰ 'ਚ ਕਿਤੇ ਵੀ ਨਹੀਂ ਹੋਣਾ ਇੰਨਾ ਰਸ਼। ਮੈਂ ਕਹਿੰਦਾ ਸਾਰੇ ਬਾਜ਼ਾਰ ਫੇਲ ਕਰ ਦਿੰਦਾ ਤੁਹਾਡਾ ਭੂਤਨਪੁਰਾ।
ਹੀਰੇ ਪੁੱਤ।
ਲੈ ਵੀ ਸਾਰਾ ਬਾਜ਼ਾਰ ਮੈਂ ਭੂਤਨਪੁਰਾ ਫੇਲ ਕਰ ਦਿੰਦਾ ਤੁਹਾਡਾ।
ਹਾਂਜੀ।
ਸਾਰਾ ਬਾਜ਼ਾਰ ਭੂਤਨਪੁਰਾ ਫੇਲ ਕਰ ਦਿੰਦਾ, ਸਾਰੇ ਬਾਜ਼ਾਰ ਪੁਤਲੀ ਘਰ ਇੱਥੇ ਵੀ
ਆ ਆ ਪਟਵਾਰੀ ਸਾਹਿਬ ਨੇ ਆਪਣੇ।
ਗੁੱਡੀਆਂ ਲੈਣ ਆਏ ਆ ਇਹ। ਪਰ ਮੇਰੇ ਹਿਸਾਬ ਨਾਲ 11 ਵੱਜ ਗਏ ਜੇ, ਤੇ ਵੇਖ ਲਓ ਰਾਤ ਦੇ 11 ਵੱਜ ਗਏ, ਰਸ਼ ਵੇਖ ਲਓ ਹਲੇ ਤੱਕ ਭੂਤਨਪੁਰੇ ਜੇ। ਵੇਖ ਲਓ ਕਹਿ ਗੁੱਡੀਆਂ ਦਾ ਕਹਿਰ ਪਿਆ ਪੂਰਾ ਲੋਹੜੀ ਤੇ। ਇੱਧਰ ਅੱਗੇ ਤੱਕ ਵੇਖੋ ਤੁਸੀਂ ਰਸ਼ ਐ ਲੱਗਾ ਕਿ ਨਹੀਂ ਬਾਜ਼ਾਰ ਪੂਰਾ। ਆਓ ਵੇਖੋ, ਲੱਭਦੀ ਕੋਈ ਖਾਲੀ ਜਗ੍ਹਾ ਲੱਭਦੀ ਨਹੀਂ ਪਈ, ਸੜਕ ਲੱਭਦੀ ਪਈ ਕਿਤੇ, ਕਿਤੇ ਵੀ ਨਹੀਂ। ਮੈਂ ਕਹਿੰਦਾ ਇੰਨਾ ਰਸ਼ ਪਿਆ ਗੁੱਡੀਆਂ ਵਾਲਿਆਂ ਦਾ। ਹਾਂ, ਇਹ ਆਪਣਾ ਭਰਾ ਸੰਨੀ ਗੁੱਡੀਆਂ ਬਣਾਉਂਦਾ ਵੀ ਤੇ ਵੇਚਦਾ ਵੀ, ਬਹੁਤ ਗੁੱਡੀ ਦੂਰ ਦੂਰ ਤੱਕ ਜਾਂਦੀ ਹੈ। ਭਾਈ ਮੇਰੀ ਬਣਾ ਦਿਓ। ਆਹ ਵੇਖੋ, ਤੁਹਾਡੇ ਤੇ ਕੈਮਰਾ ਹੈ। ਆਹ ਵੇਖੋ, ਭਾਈ ਹੁਣੀ ਸਾਰੇ ਗੁੱਡੀਆਂ ਵੇਚਣ ਡੇ ਆ। ਰਸ਼ ਵੇਖੋ ਤੁਸੀਂ ਕਿੰਨਾ।
ਗੁੱਡੇ ਨਾ ਬਣਾਓ।
ਆਹ ਵੇਖੋ ਭਾਈ ਹੁਣੀ ਸਾਰੇ। ਆਹ ਵੇਖੋ ਜੀ, ਰਾਤ ਦੇ ਵੱਜ ਗਏ ਜੇ 12 ਵੱਜ ਗਏ ਜੇ, ਫੇਰ ਵੇਖੋ ਹਲੇ ਕਿੰਨਾ ਰਸ਼ ਆ ਅੱਗੇ। ਮੈਂ ਕਹਿੰਦਾ ਰਾਤ ਦੇ 12 ਵੱਜ ਗਏ ਜੇ, ਕਿੰਨਾ ਰਸ਼ ਜੇ ਵੇਖ ਲਓ। ਮੇਰਾ ਪਕੜੋ।
ਇਹ ਪਕੜੋ, ਇਹ ਪੈਸੇ ਪਕੜੋ। ਰਾਤ ਦੇ 12 ਵੱਜ ਗਏ ਜੀ, ਵੇਖੋ ਕਿੰਨਾ ਰਸ਼ ਹੈ ਹਲੇ ਵੀ ਭੂਤਨਪੁਰੇ ਏਰੀਆ 'ਚ। ਇਹੀ ਕਰਕੇ ਏਰੀਆ ਮਸ਼ਹੂਰ ਹੋ ਗਿਆ। ਗੁੱਡੀ ਆ ਵੇਖੋ, ਵੇਖੋ ਰਾਤ ਨੂੰ ਵੀ ਵੇਖ ਲਓ, 12 ਤੋਂ 12, 12 ਵੱਜ ਗਏ, ਫੇਰ ਨਹੀਂ ਵੇਖ ਲਓ ਕੋਈ ਪੈਰ ਰੱਖਣ ਨੂੰ ਜਗ੍ਹਾ ਨਹੀਂ ਹਲੇ ਤੱਕ। ਲੋ ਜੀ, ਇਹ ਵੇਖ ਲਓ, 12:30 ਹੋ ਗਏ ਜੇ ਰਾਤ ਦੇ, ਤੇ ਵੇਖੋ ਰਸ਼ ਹਲੇ ਵੀ ਕਿੰਨਾ ਜੇ। ਮੈਂ ਕਹਿੰਦਾ ਬਹੁਤ ਰਸ਼ ਹੈ ਇੱਥੇ, ਇੰਨਾ ਰਸ਼ ਆ ਮੈਂ ਕੋਈ ਹਿਸਾਬ ਹੀ ਨਹੀਂ। ਹੁਣ ਮੈਂ ਤੁਹਾਨੂੰ ਕਿੱਦਾਂ ਕਿੱਦਾਂ ਵਿਖਾਵਾਂ, ਵਿਖਾ ਨਹੀਂ ਸਕਦਾ ਹੁਣ ਮੈਂ, ਹੁਣ ਆਪਣੇ ਘਰ ਜਾਣਾ। ਕਿੰਨਾ ਰਸ਼ ਜੇ ਹਲੇ ਤੱਕ ਵੀ ਵੇਖ ਲਓ, ਆਹ ਵੇਖੋ। ਬਾਕੀ ਹੁਣ ਚੱਲੇ ਆਪਾਂ ਘਰ। ਲੋ ਜੀ, 12:45 ਹੋ ਗਿਆ ਜੇ, ਹਲੇ ਤੱਕ ਰਸ਼ ਵੇਖ ਲਓ ਕਿੰਨਾ। ਆਹ ਵੇਖੋ, ਕਿੱਥੋਂ ਤੱਕ ਤੁਹਾਨੂੰ ਜ਼ੂਮ ਕਰ ਕਰਕੇ ਵਿਖਾਵਾਂ, ਆਈਫੋਨ 17 'ਚ ਇੰਨਾ ਕੁ ਆਉਂਦਾ। ਆਹ ਲੋ, ਇੱਕ ਹੋਰ ਕਰ ਦਿੰਦਾ, ਵੇਖ ਲਓ ਕਿੰਨਾ ਰਸ਼ ਜੇ ਹਲੇ ਵੀ। ਇੱਧਰੋਂ ਵੀ ਆਹ ਵੇਖੋ, 12:45 ਹੋ ਗਿਆ, ਹੁਣ ਸਮਾਨ ਆਪਣਾ ਇਕੱਠਾ ਕਰਨ ਡਿਆ, ਪਰ ਫੇਰ ਵੀ ਹਲੇ ਵੀ ਲੋਕੀ ਤੁਰੀ ਆਈ ਜਾਂਦੇ ਆ। 12:45 ਹੋ ਗਿਆ, ਹੁਣ ਕਿੰਨੇ ਕੁ ਬੰਦਿਆਂ ਨੇ ਆਉਣਾ। ਲੋ ਜੀ, ਹੁਣ ਚੱਲੇ ਆਪਾਂ ਘਰ, ਧੁੰਦ ਵੀ ਪੈ ਗਈ ਆ ਥੋੜੀ ਥੋੜੀ। ਲੋ ਜੀ, ਹੁਣ ਆਪਾਂ ਚੱਲੇ ਆ ਘਰ ਆਪਣੇ। ਆਪਾਂ ਹੁਣ ਚੱਲ ਜਾਣਾ ਆ ਥੋੜੀ ਦੇਰ ਤੱਕ। ਆਪਾਂ ਆ ਗਏ ਘਰ, ਆਪਾਂ ਹੁਣ ਚੱਲੇ ਆ ਘਰ। ਆ ਵੇਖ ਲਓ, ਹਲੇ ਵੀ ਗੱਡੀਆਂ ਇੱਥੇ ਲੱਗੀਆਂ, ਜਿਹੜਾ ਜਿਹੜਾ ਗੁੱਡੀ ਲੈਣ ਆਉਣ ਡਿਆ। ਵੇਖੋ, ਆ ਗੱਡੀਆਂ ਲੱਗੀਆਂ ਹਲੇ ਵੀ, 12:45 ਵਜੇ ਤੱਕ ਗੁੱਡੀ ਵੇਖ ਲਓ ਇੱਥੇ ਲੈਣ ਡੇ। ਆਪਾਂ ਚੱਲੇ ਆ ਹੁਣ ਘਰ, ਤੋਂ ਸਵੇਰੇ ਉੱਠਾਂਗੇ। ਹੁਣ 13 ਤਰੀਕ ਹੀ ਹੋ ਗਈ ਵੈਸੇ। ਸਾਰਿਆਂ ਨੂੰ Happy Lohri, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਤੇ ਕੱਲ ਧਿਆਨ ਨਾਲ ਚਾਈਨਾ ਡੋਰ ਨਾਲ ਗੁੱਡੀ ਨਹੀਂ ਉਡਾਉਣੀ, ਤੇ ਸਾਰਿਆਂ ਨੇ ਧਿਆਨ ਨਾਲ ਰਹਿਣਾ, ਸ਼ਰਾਬ ਪੀ ਕੇ ਵੀ ਨਹੀਂ ਖਰਾਬੀ ਕਰਨੀ। ਸੋ ਸਾਰਿਆਂ ਨੂੰ Happy Lohri, ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਮੋਨੂ ਭਗਤ ਵੱਲੋਂ। ਸਾਰਿਆਂ ਨੇ ਧਿਆਨ ਨਾਲ ਰਹਿਣਾ ਤੇ ਲੜਾਈ ਲੜੂਈ ਤੋਂ ਪਰਹੇਜ਼ ਹੀ ਕਰਨਾ, ਸ਼ਰਾਬ ਪੀ ਕੇ ਲੜਨਾ ਨਹੀਂ ਕਿਸੇ ਨਾਲ। ਸਾਰਿਆਂ ਨੂੰ Happy Lohri, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਓਕੇ ਬਾਏ, ਟਾਟਾ, ਧੰਨਵਾਦ ਜੀ, ਓਕੇ ਬਾਏ। ਕੱਲ ਮਿਲਾਂਗੇ ਆਪਾਂ ਤੁਹਾਨੂੰ ਨਵੇਂ ਵਲੋਗ 'ਚ। Okay bye, Tata.